ਕਿ ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ, ਕਿ ਤੁਹਾਡਾ ਜਿਹੜਾ ਨਾਮ ਹੈ, ਐਸਾ ਨਾਮ ਨਿਰੰਜਣ ਦਿਓ। ਉਹ ਇਸ ਤਰ੍ਹਾਂ ਦਾ ਨਾਮ ਹੈ, ਐਸੀ ਬਖਸ਼ਿਸ਼ ਵਾਲਾ ਨਾਮ ਹੈ। ਨਿਰੰਜਣ ਦਾ ਅਰਥ ਅਸੀਂ ਜੋ ਰੋਜ਼ਾਨਾ ਜਪਜੀ ਸਾਹਿਬ ਬਾਣੀ ਅੰਦਰ ਪੜ੍ਹਦੇ ਹਾਂ, ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਕਿ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਐਸਾ ਹੈ ਜਿਹੜਾ ਮੈਲ ਰਹਿਤ ਹੈ, ਜਿਸ ਦੇ ਅੰਦਰ ਰੱਤੀ ਮਾਤਰ ਵੀ ਕਿਸੇ ਵੀ ਪਾਸੇ ਤੋਂ ਕੋਈ ਮਿਲਾਵਟ, ਕੋਈ ਘਾਟ ਵਾਧ ਆਦਿਕ ਨਹੀਂ ਹੈ। ਤੇ ਪਾਤਸ਼ਾਹ, ਇਹ ਐਸਾ ਨਾਮ ਹੈ, ਕੈਸਾ ਨਾਮ ਹੈ ਜੀ, ਜਿਸ ਮਨੁੱਖ ਦੇ ਜੀਵਨ ਦੇ ਅੰਦਰ ਇਹ ਨਾਮ ਪ੍ਰਾਪਤ ਹੋ ਜਾਂਦਾ ਹੈ, ਪਾਤਸ਼ਾਹ ਆਪ ਜੀ ਉਸ ਨੂੰ ਵਿਕਾਰਾਂ ਤੋਂ, ਪਰੇਸ਼ਾਨੀਆਂ ਤੋਂ ਬਚਾ ਲੈਂਦੇ ਹੋ। ਤੇ ਨਾਮ ਦੀ ਵਿਆਖਿਆ ਸਾਧ ਸੰਗਤ ਜੀ ਬੜੀ ਹੀ ਮਹਾਨ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸਮੁੱਚੀ ਵਿਚਾਰ ਨਾਮ ਦੇ ਆਧਾਰ ਤੇ ਹੈ, ਸ਼ਬਦ ਦੇ ਆਧਾਰ ਤੇ ਹੈ। ਤੇ ਸਮੁੱਚੀ ਵਿਚਾਰ ਨੂੰ ਨਾਮ ਰੂਪ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ, ਬਾਹਰੀ ਸਮਾਜਿਕ ਥੋੜ੍ਹੀ ਜਿਹੀ ਗੱਲ ਕਰ ਲਈਏ ਤੇ ਬਹੁਤ ਦੁਨੀਆ, ਬਹੁਤ ਸਮਾਜ ਦਾ ਵੱਡਾ ਹਿੱਸਾ ਇਹ ਮੰਨਦਾ ਹੈ ਕਿ ਮਨੁੱਖ ਨੂੰ ਨਾਮ ਜਪਣਾ ਚਾਹੀਦਾ ਹੈ, ਲੈਣਾ ਚਾਹੀਦਾ ਹੈ। ਤੇ ਕਈ ਲੋਕ ਨਾਮ ਲੈਣ ਦੇ ਢੰਗ ਦੇ ਵਿੱਚ ਹੀ ਬਾਹਰੀ ਰੂਪ ਦੇ ਵਿੱਚ ਬਾਬੇ, ਸਾਧ, ਡੇਰੇਦਾਰਾਂ ਆਦਿਕ ਕੋਲ ਵੀ ਜਾਂਦੇ ਨੇ ਕਿ ਨਾਮ ਮਿਲ ਜਾਏ। ਆਪ ਜੀ ਨੇ ਇਹ ਵੇਖਿਆ ਹੋਵੇਗਾ। ਤੇ ਲੋਕ ਕਈ ਵਾਰ ਕਹਿੰਦੇ ਨੇ ਜੀ ਕਿ ਮੈਂ ਇਸ ਬਾਬੇ ਤੋਂ ਜਾਂ ਇਸ ਕਿਸੇ ਸੰਤ ਸਾਧ ਤੋਂ ਇਹ ਨਾਮ ਲਿਆ ਹੋਇਆ ਹੈ, ਇਹ ਨਾਮ ਪ੍ਰਾਪਤ ਕੀਤਾ ਹੈ। ਪਰ ਗੁਰਬਾਣੀ ਦੇ ਅੰਦਰ ਜੋ ਨਾਮ ਦੀ ਪਰਿਭਾਸ਼ਾ, ਇਹ ਨਾਮ ਕੈਸਾ ਮਹਾਨ ਹੈ, ਬੜੀ ਡੂੰਘੀ ਵਿਚਾਰ ਜਗਤ ਦੇ ਮਾਲਕ ਗੁਰੂ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰਦੇ ਨੇ। ਇਹ ਪੰਕਤੀਆਂ ਆਪ ਸਭ ਨੂੰ ਆਉਂਦੀਆਂ ਹੋਣਗੀਆਂ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਅੱਗੇ ਨਾਮ ਦੀ ਪਰਿਭਾਸ਼ਾ ਹੈ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ।
ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਭਾਈ ਨਾਮ ਬੜਾ ਪਿਆਰਾ ਏ ਤੇ ਕਿੰਨਾ ਸੌਖਾ ਏ। ਕਹਿੰਦੇ ਨਾਮ ਦਾ ਅਰਥ ਹੈ ਹੁਕਮ, ਏਕੋ ਨਾਮ ਹੁਕਮ ਹੈ। ਨਾਮ ਨੂੰ ਜਪਣਾ ਕਿਵੇਂ ਹੈ, ਨਾਮ ਲੈਣਾ ਕਿਵੇਂ ਹੈ, ਜੀਵਨ ਦੇ ਵਿੱਚ ਨਾਮ ਆਵੇਗਾ ਕਿਵੇਂ, ਇਹਨੂੰ ਸਮਝਣਾ ਥੋੜਾ ਜ਼ਰੂਰੀ ਹੈ। ਬਾਬਾ ਕਬੀਰ ਜੀ ਦੇ ਸ਼ਲੋਕਾਂ ਦੇ ਵਿੱਚ ਨਾ ਭਗਤ ਤਰਲੋਚਨ ਜੀ ਅਤੇ ਭਗਤ ਨਾਮਦੇਵ ਜੀ ਦੀ ਆਪਸੀ ਵਿਚਾਰ ਗੋਸ਼ਟੀ ਚੱਲਦੀ ਹੈ ਤੇ ਉਸ ਗੋਸ਼ਟੀ ਦੇ ਵਿੱਚ ਇੱਕ ਭਗਤ ਜੀ ਦੂਜੇ ਭਗਤ ਜੀ ਨੂੰ ਪੁੱਛਦੇ ਨੇ, ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛਿਪੇ ਛਾਇਲੇ RAM ਨਾ ਲਾਵੋ ਚੀਤ। ਅੱਗੇ ਕਹੇ ਭਗਤ ਨਾਮਦੇਵ ਜੀ ਜਵਾਬ ਦਿੰਦੇ ਨੇ, ਨਾਮਾ ਕਹੈ ਤਿਲੋਚਣਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਬਾਬਾ ਨਾਮਦੇਵ ਜੀ ਨੂੰ ਭਗਤ ਤਰਲੋਚਨ ਜੀ ਕਹਿੰਦੇ ਨੇ, ਨਾਮ ਦੇ ਨਾਲ ਚਿੱਤ ਕਿਉਂ ਨਹੀਂ ਲਾਉਂਦੇ ਤੁਸੀਂ, ਤੇ ਨਾਮ ਦੇ ਨਾਲ ਜੁੜਿਆ ਕਿਵੇਂ ਜਾ ਸਕਦਾ ਹੈ? ਦੋ ਭਾਵ ਨਿਕਲ ਕੇ ਆਉਣਗੇ। ਤਾਂ ਬਾਬਾ ਜੀ ਅੱਗਿਓਂ ਕਿੰਨੀ ਸੌਖੀ ਪਰਿਭਾਸ਼ਾ ਦਿੰਦੇ ਨੇ, ਕਹਿੰਦੇ ਭਾਈ ਨਾਮ ਦੇ ਨਾਲ ਬੜਾ ਸੌਖਾ ਜੁੜਿਆ ਜਾ ਸਕਦਾ ਹੈ ਕਿ ਨਾਮਾ ਕਹੈ ਤਿਲੋਚਨਾ, ਕਿਵੇਂ ਨਾਮ ਲੈਣਾ ਹੈ? ਮੁਖ ਤੇ RAM ਸੰਭਾਲ, ਸੰਭਾਲਣਾ ਹੈ, ਜ਼ੁਬਾਨ ਤੋਂ ਬੋਲਣਾ ਹੈ, ਪਰ ਕਿਹੜੇ ਟਾਈਮ? ਕਹਿੰਦੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਕਹਿੰਦੇ ਜਦੋਂ ਹੱਥ ਘਰ ਦੇ ਕੰਮ ਕਰਦਾ ਏ, ਘਰ ਦੀ ਸਫਾਈ ਕਰ ਰਹੀ ਹੈ ਔਰਤ, ਕਿਚਨ ਦਾ ਕੰਮ ਕਰ ਰਹੀ ਹੈ, ਬੱਚਿਆਂ ਨੂੰ ਸੰਭਾਲ ਰਹੀ ਹੈ, ਕੋਈ ਵੀ ਮਨੁੱਖ ਹੈ, ਮਰਦ ਹੈ, ਔਰਤ ਹੈ, ਤੂੰ ਬਾਹਰ ਦੇ ਬਿਜ਼ਨਸ ਦੇ ਕੰਮ ਕਰ ਰਿਹਾ ਹੈ, ਦਫ਼ਤਰ ਦੇ ਕੰਮ ਕਰ ਰਿਹਾ ਹੈ, ਕੋਈ ਵਪਾਰ ਕਰ ਰਿਹਾ ਹੈ, ਕੋਈ ਤੂੰ ਮਜ਼ਦੂਰੀ ਕਰ ਰਿਹਾ ਹੈ, ਕੋਈ ਵੀ ਕੰਮ ਤੇਰੇ ਹਿੱਸੇ ਦੇ ਵਿੱਚ ਆਇਆ ਹੈ ਉਸ ਵਾਹਿਗੁਰੂ ਵੱਲੋਂ, ਕਹਿੰਦੇ ਉਸ ਕੰਮ ਦੇ ਵਿੱਚ ਹੀ ਇਮਾਨਦਾਰ ਰਹਿ, ਸਬਰ ਦੇ ਵਿੱਚ ਰਹਿ, ਉਸ ਕੰਮ ਨੂੰ ਇਮਾਨਦਾਰੀ ਦੇ ਨਾਲ ਕਰ, ਵਫਾਦਾਰੀ ਦੇ ਨਾਲ ਕਰ, ਜ਼ਿੰਮੇਵਾਰੀ ਸਮਝ ਕੇ ਕਰ। ਜਦੋਂ ਉਹ ਕੰਮ ਹੀ ਤੇਰਾ ਧਰਮ ਬਣ ਜਾਏਗਾ ਤਾਂ ਸਮਝ ਲੈ ਕਿ ਤੂੰ ਨਾਮ ਜਪ ਰਿਹਾ ਹੈ, ਤੇਰਾ ਨਾਮ ਜਪਣ ਹੋ ਰਿਹਾ ਹੈ। ਇਹ ਠੀਕ ਹੈ ਕਿ ਕੋਈ ਇਨਸਾਨ ਸਪੈਸ਼ਲ ਤੌਰ ਤੇ ਕੁਝ ਸਮਾਂ ਕੱਢਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਅੰਦਰ ਬੈਠਿਆ ਜਾਏ, ਨਾਮ ਜਪਿਆ ਜਾਏ, ਵਾਹਿਗੁਰੂ ਵਾਹਿਗੁਰੂ ਕੀਤਾ ਜਾਵੇ।
ਤੇ ਜਾਂ ਫਿਰ ਗੁਰੂ ਸਾਹਿਬਾਨ ਦਾ ਧਿਆਨ ਧਰਿਆ ਜਾਏ, ਇਹ ਠੀਕ ਹੈ, ਪਰ ਅਸਲ ਨਾਮ ਜਪਣਾ ਗੁਰੂ ਪਾਤਸ਼ਾਹ ਕਹਿੰਦੇ ਤੂੰ ਆਪਣੀ ਕਿਰਤ ਕਰਦਾ ਕਰਦਾ ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਰੱਖ। ਇਹ ਹੈ ਤੇਰਾ ਨਾਮ ਜਪਣਾ, ਇਹ ਹੈ ਤੇਰੇ ਜੀਵਨ ਦੇ ਵਿੱਚ ਨਾਮ ਲੈਣਾ। ਨਹੀਂ ਦੂਜਾ ਪਾਸਾ ਵੇਖੀਏ, ਬੰਦਾ ਗੁਰਦੁਆਰੇ ਦੇ ਵਿੱਚ ਨਾਮ ਲੈਂਦਾ ਏ, ਅੱਧਾ ਘੰਟਾ, 15 ਮਿੰਟ, 10 ਮਿੰਟ ਨਾਮ ਜਪਿਆ, ਵਾਹਿਗੁਰੂ ਕੀਤਾ, ਧੰਨ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲਿਆ, ਗੁਰੂ ਸਾਹਿਬਾਨ ਦਾ ਨਾਮ ਲਿਆ। ਪਰ ਜੇ ਉਹ ਨਾਮ ਜਪਣ ਤੋਂ ਬਾਅਦ ਜਾ ਕਰਕੇ ਇਨਸਾਨ ਫਿਰ ਉਸੇ ਹੀ ਤਰ੍ਹਾਂ ਦੇ ਕੁਕਰਮ, ਮਾੜੇ ਕਰਮ, ਠੱਗੀਆਂ, ਬੇਈਮਾਨੀਆਂ ਸਮਾਜ ਦੇ ਅੰਦਰ ਕਰਦਾ ਹੈ ਜਾ ਕੇ, ਤੇ ਗੁਰੂ ਪਾਤਸ਼ਾਹ ਕਹਿੰਦੇ ਫਿਰ ਨਾਮ ਨਹੀਂ ਜਪਿਆ ਜਾਣਾ, ਫਿਰ ਨਾਮ ਕਿਵੇਂ ਲਿਆ ਜਾਵੇਗਾ? ਪਰ ਸਮਾਜ ਦੇ ਤੱਕ ਸਹੀ ਪਰਿਭਾਸ਼ਾ, ਸਹੀ ਅਰਥਾਂ ਦੇ ਵਿੱਚ ਸ਼ਬਦਾਂ ਦੀ ਵਿਆਖਿਆ ਕਈ ਵਾਰ ਪਹੁੰਚਦੀ ਹੀ ਨਹੀਂ ਤੇ ਸਮਾਜ ਇਹਨੂੰ ਪ੍ਰਵਾਨ ਵੀ ਕਈ ਵਾਰ ਨਹੀਂ ਕਰਦਾ। ਇਹ ਸੌਖਾ ਹੈ ਕਿ 5 ਮਿੰਟ ਵਾਹਿਗੁਰੂ ਵਾਹਿਗੁਰੂ ਕਰ ਲਈਏ, ਇਹ ਸੌਖੀ ਖੇਡ ਹੈ। ਪਰ ਜੇ ਕਿਸੇ ਕੰਮ ਕਰ ਰਹੇ ਹਾਂ, ਕਿਤੇ ਕਿਰਤ ਕਰ ਰਹੇ ਹਾਂ, ਉਸ ਕੰਮ ਦੇ ਵਿੱਚ, ਉਸ ਕਿਰਤ ਦੇ ਵਿੱਚ ਵਫਾਦਾਰੀ ਵਿਖਾਉਣੀ, ਵਫਾਦਾਰੀ ਦੇ ਦੁਆਰਾ ਨਾਮ ਜਪਣਾ ਔਖਾ ਹੈ, ਕਿਉਂਕਿ ਲੋਭ ਲਾਲਚ ਦੀ ਬਿਰਤੀ ਹੈ। ਤੇ ਲੋਭ ਲਾਲਚ ਦੀ ਬਿਰਤੀ ਰੱਖਣ ਵਾਲਾ ਇਨਸਾਨ ਫਿਰ ਇਮਾਨਦਾਰੀ ਦੇ ਦੁਆਰਾ ਕਿਵੇਂ ਨਾਮ ਜਪੇਗਾ? ਲੋਭ ਲਾਲਚ ਦੀ ਬਿਰਤੀ ਦੇ ਦੁਆਰਾ ਚੱਲਣ ਵਾਲਾ ਇਨਸਾਨ ਉਹ ਕਿਵੇਂ ਇਹ ਪਰਿਭਾਸ਼ਾ ਨੂੰ, ਇਹ ਸੱਚ ਵਾਲੇ ਨਾਮ ਨੂੰ ਕਮਾ ਸਕਦਾ ਹੈ? ਕਿਉਂਕਿ ਉਹ ਸੋਚਦਾ ਹੀ ਉਹਦੇ ਤੇ ਲਾਲਚ ਵਾਲੀ ਬਿਰਤੀ ਤੋਂ ਹੈ। ਉਹਦੇ ਜੀਵਨ ਦੇ ਵਿੱਚ ਨਾਮ ਨਹੀਂ ਅਰਾਧਿਆ ਜਾ ਸਕਦਾ। ਉਹ ਫਿਰ ਭਾਵੇਂ 2 ਘੰਟੇ, ਭਾਵੇਂ ਕਿੰਨਾ ਹੀ ਟਾਈਮ ਕਹੇ ਜੀ ਮੈਂ ਜ਼ੁਬਾਨ ਤੋਂ ਨਾਮ ਬੋਲਦਾ ਹਾਂ, ਜ਼ੁਬਾਨ ਤੋਂ ਨਾਮ ਲੈਂਦਾ ਹਾਂ, ਫਿਰ ਉਹ ਨਾਮ ਨਹੀਂ ਜਪਿਆ ਗਿਆ। ਨਾਮ ਦੇ ਆਧਾਰ ਤੇ ਹੀ ਸਾਰਾ ਬ੍ਰਹਿਮੰਡ ਹੈ, ਨਾਮ ਦੇ ਆਧਾਰ ਤੇ ਹੀ ਸਾਰੀ ਦੁਨੀਆ ਚੱਲ ਰਹੀ ਹੈ। ਗੁਰਬਾਣੀ ਨੇ ਤੇ ਇਹ ਬਿਆਨ ਕੀਤਾ ਹੈ ਕਿ ਤੇਰਾ ਨਾਮ ਹੀ ਹੈ। ਨਾਮ ਦਾ ਅਰਥ ਹੈ ਹੋਂਦ, ਉਸ ਅਕਾਲ ਪੁਰਖ ਪਰਮਾਤਮਾ ਦਾ ਵਜੂਦ। ਤੇ ਵਜੂਦ ਨੂੰ ਫਿਰ ਜਪਿਆ ਕਿਵੇਂ ਜਾਵੇਗਾ ਜੀਵਨ ਦੇ ਵਿੱਚ? ਮਨਾ ਜਿੱਥੇ ਵੀ ਰਹਿਣਾ ਏ, ਅਕਾਲ ਪੁਰਖ ਪਰਮਾਤਮਾ ਦੇ ਭੈ ਦੇ ਵਿੱਚ ਰਿਹਾ ਕਰ। ਭੈ ਕਿਹੜਾ ਏ ਜੀ? ਬੰਦੇ ਨੇ ਗਲਤ ਕੰਮ ਕਰਨਾ ਹੋਵੇ ਤੇ ਬੰਦਾ ਆਪਣੀ ਸੇਫਟੀ ਜ਼ਰੂਰ ਰੱਖਦਾ ਏ। ਗੁਰਦੁਆਰਿਆਂ ਦੇ ਵਿੱਚ ਕੈਮਰੇ ਲੱਗੇ ਨੇ, ਹਰ ਥਾਂ ਤੇ ਬੰਦਾ ਕੈਮਰਾ ਲਾ ਕੇ ਰੱਖਦਾ ਏ ਅੱਜ ਕੱਲ੍ਹ, ਤੇ ਉਹ ਕੈਮਰੇ ਤੋਂ ਵੀ ਬੰਦਾ ਬਚਣਾ ਚਾਹੁੰਦਾ ਏ।
ਹੁਣ ਪਰ ਇੱਕ ਕੈਮਰਾ ਹੈ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦਾ, ਜਿਹੜਾ ਤੇਰੇ ਅੰਦਰ ਲੱਗਿਆ ਹੋਇਆ ਹੈ। ਬੰਦਾ ਵੇਖਦਾ ਤੇ ਹੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੇ। ਅੱਗਿਓਂ ਵੀ ਵੇਖ ਲੈਂਦਾ, ਪਿੱਛੋਂ ਵੀ ਵੇਖ ਲੈਂਦਾ, ਚਾਰੇ ਤਰਫਾਂ ਤੋਂ ਦੇਖ ਲੈਂਦਾ ਹੈ ਕਿ ਮੈਨੂੰ ਕੋਈ ਦੇਖ ਤੇ ਨਹੀਂ ਰਿਹਾ, ਮੈਂ ਆਹ ਭੈੜਾ ਕਰਮ ਕਰਨ ਲੱਗਾ, ਮੈਂ ਕਿਸੇ ਦੇ ਨਾਲ ਕੋਈ ਕੁਕਰਮ ਕਰਨ ਲੱਗਾ ਹਾਂ, ਕੋਈ ਮੈਨੂੰ ਇਨਸਾਨ ਫੜ ਨਾ ਲਵੇ, ਵੇਖ ਨਾ ਲਵੇ। ਪਰ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਤੋਂ ਮਨਾ ਕਿਵੇਂ ਲੁਕਾਏਗਾ, ਕਿਵੇਂ ਬਚੇਗਾ? ਇਹ ਨਾਮ ਦੀ ਹੋਂਦ ਨੂੰ ਮੰਨ ਲੈਣਾ। ਜਦੋਂ ਤੂੰ ਮੰਨ ਲਏਗਾ ਕਿ ਅਕਾਲ ਪੁਰਖ ਪਰਮਾਤਮਾ ਮੇਰੇ ਲਾਗੇ ਹੈ, ਮੇਰੇ ਨੇੜੇ ਹੈ, ਮੈਨੂੰ ਦੇਖਦਾ ਹੈ, ਮੈਨੂੰ ਸੁਣਦਾ ਹੈ, ਹਰ ਸਮੇਂ ਮੇਰੇ ਤੇ ਉਹਦਾ ਧਿਆਨ ਹੈ। ਕਿਉਂਕਿ ਗੁਰਬਾਣੀ ਅੰਦਰ ਪੜ੍ਹਦੇ ਆ ਨਾ ਜੀ ਕਿ ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇਅੜਾ ਮੇਰਾ ਸਾਜਨੜਾ। ਉਹ ਅਕਾਲ ਪੁਰਖ ਪਰਮਾਤਮਾ ਸੱਜਣ ਮਿੱਤਰ ਹਮੇਸ਼ਾ ਹੀ ਨਾਲ ਰਹਿੰਦਾ ਹੈ ਤੇ ਸੰਭਾਲ ਰਿਹਾ ਹੈ। ਪਰ ਬੰਦੇ ਨੂੰ ਇਹ ਮਹਿਸੂਸ ਨਹੀਂ ਹੁੰਦਾ। ਦੁਖਾਂਤ ਦੀ ਗੱਲ ਹੈ ਕਿ ਬੰਦੇ ਨੂੰ ਰੱਬ ਇੰਨਾ ਪਰਮ ਪਰਮਾਤਮਾ ਸਰਵ ਸ਼ਕਤੀਮਾਨ, ਉਹ ਅਕਾਲ ਪੁਰਖ ਵਾਹਿਗੁਰੂ, ਉਹਦੇ ਜੰਮਣ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਤੱਕ ਉਹਦੇ ਨਾਲ ਹੀ ਨਾਲ ਹੈ, ਬੰਦੇ ਨੂੰ ਮਹਿਸੂਸ ਨਹੀਂ ਹੁੰਦਾ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਦਰਾ ਦੂਰ। ਕਈਆਂ ਨੂੰ ਨੇੜੇ ਤੇ ਕਈਆਂ ਨੂੰ ਦੂਰ ਹੀ ਲੱਗੀ ਜਾਂਦਾ ਹੈ, ਪਰ ਸਮਝ ਕਿਸੇ ਨੂੰ ਵੀ ਨਹੀਂ ਆਉਂਦਾ, ਮਹਿਸੂਸ ਕਿਸੇ ਨੂੰ ਵੀ ਨਹੀਂ ਹੁੰਦਾ। ਤੇ ਮੈਂ ਵਾਪਸ ਆ ਜਾਵਾਂ ਉਸੇ ਹੀ ਗੱਲ ਤੇ, ਨਾਮ ਜਪਣ ਦਾ ਅਰਥ ਹੈ, ਨਾਮ ਦਾ ਅਰਥ ਹੈ ਹੋਂਦ, ਤੇ ਹੋਂਦ ਨੂੰ ਜਿੰਨਾ ਟਾਈਮ ਬੰਦਾ ਮਹਿਸੂਸ ਨਹੀਂ ਕਰੇਗਾ, ਉਹ ਝੂਠ ਵੀ ਬੋਲੇਗਾ, ਬੇਈਮਾਨੀਆਂ ਵੀ ਕਰੇਗਾ, ਗਲਤ ਕੁਕਰਮ ਵੀ ਕਰੇਗਾ, ਕਿਉਂਕਿ ਉਹਨੂੰ ਤੇ ਅਜੇ ਤੱਕ ਹੋਂਦ, ਨਾਮ ਮਹਿਸੂਸ ਹੀ ਨਹੀਂ ਹੋਇਆ। ਉਹ ਨਾਮ ਕੀ ਜਪੇਗਾ? ਕੋਈ ਨਾਮ ਨਹੀਂ ਜਪ ਰਿਹਾ ਜੀ। ਨਾਮ ਦੀ ਪਰਿਭਾਸ਼ਾ ਬਹੁਤ ਡੂੰਘੀ ਹੈ। ਸਿਰਫ ਲੋਕ ਕੁਝ ਸਮੇਂ ਦੀ ਸ਼ਾਂਤੀ ਤੇ ਸੈਟੀਸਫੈਕਸ਼ਨ ਚਾਹੁੰਦੇ ਨੇ, ਕੁਝ ਕੁ ਸਮਾਂ ਸ਼ਾਂਤੀ ਮਿਲ ਜਾਏ ਬਸ। ਬੜਾ ਟੈਨਸ਼ਨ ਸੀ, ਪਰੇਸ਼ਾਨੀ ਸੀ, ਚੱਲ ਸੋਚਿਆ ਵਾਹਿਗੁਰੂ ਵਾਹਿਗੁਰੂ ਕਰ ਲਈਏ, ਆਰਾਮ ਮਿਲੇਗਾ 2 ਕੁ ਮਿੰਟ। ਸਿਰਫ ਇੰਨੀ ਹੀ ਭਾਵਨਾ ਹੈ। ਸੱਚ ਨੂੰ ਸਮਝਣਾ, ਸੱਚ ਨੂੰ ਕਮਾਉਣਾ, ਜਿਸ ਥਾਂ ਤੋਂ, ਜਿਸ ਲੈਵਲ ਤੋਂ, ਜਿਸ ਉੱਚੀ ਆਤਮਿਕ ਬੁੱਧੀ ਤੋਂ ਇਹ ਬ੍ਰਹਿਮੰਡ ਦਾ ਗਿਆਨ ਜਿਹੜਾ ਸਾਡੇ ਵਿਚਕਾਰ ਹੈ, ਦਿਲੋਂ ਕੋਈ ਵੀ ਨਹੀਂ ਸਮਝਣਾ ਚਾਹੁੰਦਾ। ਇੰਨਾ ਡੂੰਘਾ ਕੌਣ ਜਾਣਾ ਚਾਹੁੰਦਾ ਹੈ?
ਨਾ ਹੀ ਕੋਈ ਸਮਝਣਾ ਚਾਹੁੰਦਾ ਹੈ, ਨਾ ਹੀ ਕੋਈ ਸਮਝਾਉਣਾ ਚਾਹੁੰਦਾ ਹੈ। ਰੋਟੀਆਂ ਕਾਰਨ ਪੂਰੇ ਤਾਲ। ਸੁਣਾਉਣ ਵਾਲੇ ਵੀ ਸਿਰਫ ਰੋਟੀਆਂ ਕਾਰਨ ਹੀ ਜੋ ਬੋਲਦੇ ਨੇ, ਕਥਾ ਕਰਦੇ ਨੇ, ਸਿਰਫ ਮਾਇਆ ਤੇ ਧਿਆਨ ਹੈ। ਇਹ ਜ਼ਰੂਰੀ ਹੈ, ਰੱਬ ਨਾਲੋਂ ਘੱਟ ਨਹੀਂ ਮਾਇਆ, ਪਹਿਲੀ ਗੱਲ ਕਹਿ ਦੇਵਾਂ, ਪਰ ਬਿਰਤੀ ਹੀ ਉੱਥੇ ਟਿਕ ਗਈ ਹੈ। ਮਾਇਆ ਤੋਂ ਬਿਨਾਂ ਕੁਝ ਵੀ ਨਹੀਂ ਚੱਲਦਾ, ਸਾਰੇ ਪ੍ਰਬੰਧ ਸਭ ਕੁਝ ਚੱਲਣਾ, ਮੈਂ ਉਸੇ ਗੱਲ ਤੇ ਰਹਾਂ। ਪਰ ਬੰਦੇ ਦਾ ਧਿਆਨ ਸਿਰਫ ਇੱਥੇ ਹੋ ਗਿਆ ਏ, ਉਹ ਬ੍ਰਹਿਮੰਡ ਦੇ ਏਡੇ ਉੱਚੇ ਗਿਆਨ ਨੂੰ ਕਮਾਉਣ ਸਮਝਣ ਦੀ ਬਿਰਤੀ ਤਾਂ ਕਿਸੇ 'ਚ ਹੈ ਹੀ ਨਹੀਂ, ਕਿਸੇ 'ਚ ਕੋਈ ਵਿਰਲੇ। ਜੱਗ ਮੈਂ ਉੱਤਮ ਕਾਢੀਐ ਵਿਰਲੇ ਕਈ ਕੇ, ਵਿਰਲੇ ਇਨਸਾਨ ਨੇ ਜਿਹੜੇ ਐਸਾ ਨਾਮ ਨਿਰੰਜਣ ਦਿਓ। ਪਾਤਸ਼ਾਹ ਤੇਰੇ ਨਾਮ ਨੂੰ, ਐਸੇ ਮਹਾਨ ਨਾਮ ਨੂੰ ਕੋਈ ਵਿਰਲਾ ਜਾਨੀ ਸਮਝਦਾ ਹੈ, ਕੋਈ ਕੋਈ ਇਨਸਾਨ ਹੈ ਜਿਹੜਾ ਉੱਥੋਂ ਤੱਕ ਪਹੁੰਚਦਾ ਹੈ। ਨਹੀਂ ਤੇ ਪਾਤਸ਼ਾਹ ਨਿੱਕੀਆਂ ਨਿੱਕੀਆਂ ਮਨਸ਼ਾ ਨੇ, ਨਿੱਕੀਆਂ ਨਿੱਕੀਆਂ ਗੱਲਾਂ ਨੇ, ਉੱਥੇ ਹੀ ਟਿਕੇ ਹਾਂ। ਤਾਂ ਪਾਤਸ਼ਾਹ ਹਉ ਜਾਚਕ ਤੂੰ ਅਲੱਖ ਅਭੇਉ, ਮੈਂ ਤੇਰੇ ਦਰ ਦਾ ਮੰਗਤਾ ਹਾਂ, ਮੈਂ ਜਾਚਕ ਹਾਂ, ਮੈਂ ਹਮੇਸ਼ਾ ਹੀ ਮੰਗਣ ਬਿਰਤੀ ਦੇ ਨਾਲ ਆਇਆ ਹਾਂ, ਪਰ ਇੱਥੇ ਪਦਾਰਥ ਨਾ ਜੀ ਮੰਗੀਏ। ਮਨ ਬੜਾ ਭੁੱਖਾ ਜੀ, ਹਰ ਸਮੇਂ ਹੀ ਮੰਗਤੀ ਬਿਰਤੀ ਦੇ ਨਾਲ ਹੀ ਚੱਲਦਾ ਹੈ, ਭਿਖਾਰੀ ਬਣਿਆ ਰਹਿੰਦਾ ਹੈ। ਇੱਕ ਤੇ ਹੈ ਗੁਰੂ ਦੇ ਅਸੀਂ ਭਿਖਾਰੀ ਹੈਗੇ ਹੀ ਆ, ਇੱਕ ਹੈ ਹਮੇਸ਼ਾ ਹੀ ਪਦਾਰਥਾਂ ਦੇ ਵਿੱਚ ਹੀ ਫਸਿਆ ਰਹਿੰਦਾ ਹੈ, ਹਮੇਸ਼ਾ ਇਹ ਮਿਲ ਜੇ, ਉਹ ਮਿਲ ਜੇ, ਇਹ ਹੋ ਜਾਏ, ਕਦੇ ਨਹੀਂ ਮੰਗਦਾ ਪਾਤਸ਼ਾਹ ਤੁਸੀਂ ਤੇ ਮਿਲੋ ਕਦੇ, ਨਾਮ ਬਖਸ਼ੋ ਜੀਵਨ ਦੇ ਵਿੱਚ। ਬੜਾ ਕੁਝ ਮੰਗਦੇ ਹੀ ਆ ਰਹੇ ਹਾਂ, ਹੁਣ ਤੱਕ ਮੰਗਦੇ ਹੀ ਆ ਰਹੇ ਹਾਂ, ਤੁਸੀਂ ਵੀ ਆ ਜਾਓ, ਤੁਸੀਂ ਵੀ ਮਿਲ ਜਾਓ, ਨਾਮ ਬਖਸ਼ ਦਿਓ, ਸਮਝ ਬਖਸ਼ ਦਿਓ, ਵਿਵੇਕ ਬੁੱਧੀ ਬਖਸ਼ ਦਿਓ। ਐਸਾ ਕੋਈ ਵਿਰਲਾ ਮੰਗਦਾ ਹੈ, ਐਸਾ ਕੋਈ ਵਿਰਲਾ ਜਾਚਕ ਹੈ। ਤਾਂ ਪਾਤਸ਼ਾਹ ਕਹਿੰਦੇ ਮੈਂ ਤੇਰਾ ਜਾਚਕ ਬਣ ਗਿਆ ਹਾਂ, ਹਉ ਜਾਚਕ ਤੂੰ ਅਲੱਖ ਅਭਿਓ, ਤੇਰਾ ਕੋਈ ਅੰਤ ਨਹੀਂ ਹੈ, ਤੇਰਾ ਅੰਤ ਕਿਸੇ ਪਾਸਿਓਂ ਤੇਰਾ ਪਾਇਆ ਨਹੀਂ ਜਾ ਸਕਦਾ, ਤੈਨੂੰ ਗਣਨਾ ਨਹੀਂ ਕੀਤਾ ਜਾ ਸਕਦਾ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਨਾਮ ਦੀ ਪਰਿਭਾਸ਼ਾ। ਪਹਿਲਾ ਬੰਦ ਹੈ ਜੀ, ਆਪੇ ਸ਼ਬਦ ਆਪੇ ਨਿਸ਼ਾਨ। ਪਾਤਸ਼ਾਹ ਤੇਰਾ ਨਾਮ ਐਸਾ ਹੈ, ਤੂੰ ਆਪ ਐਸਾ ਹੈ, ਤੇਰੀ ਸਿਫਤ ਸਲਾਹ ਐਸੀ ਹੈ, ਮਨੁੱਖ ਦੇ ਜੀਵਨ ਦਾ ਜਿਸ ਨੂੰ ਇਹ ਸਮਝ ਆ ਜਾਂਦਾ ਹੈ, ਉਹਦਾ ਤੂੰ ਰਾਹਦਾਰੀ ਬਣ ਜਾਂਦਾ ਹੈ, ਉਹਦਾ ਨਿਸ਼ਾਨ ਬਣ ਜਾਂਦਾ, ਉਹਦੇ ਜੀਵਨ ਦੇ ਜਿਉਣ ਦਾ ਢੰਗ ਬਣ ਜਾਂਦਾ ਹੈ। ਪਰ ਜਿਹਨੂੰ ਇਹ ਪਤਾ ਲੱਗ ਜਾਂਦਾ ਹੈ, ਬਹੁਤਿਆਂ ਨੂੰ ਨਹੀਂ ਪਤਾ ਲੱਗਦਾ ਕਿ ਸਿਫਤ ਸਲਾਹ ਹੀ ਨਾਲ ਜਾਣੀ ਹੈ, ਸੱਚ ਨਿਭਣੀ ਹੈ। ਜੀਵਨ ਦੀ ਰਾਹਦਾਰੀ ਕਿਵੇਂ ਬਣੇਗਾ? ਜੀਵਨ ਦੀ ਰਾਹਦਾਰੀ ਤੇ ਮਨੁੱਖ ਦਾ ਧਨ, ਮਾਇਆ, ਲੋਭ, ਲਾਲਚ ਬਣ ਚੁੱਕੀ ਹੈ। ਰਾਹਦਾਰੀ ਸਮਝ ਰਹੇ ਹੋ ਨਾ ਜੀ, ਕਿ ਖੁਰਾਕ, ਨਿਸ਼ਾਨ, ਮਾਰਗਦਰਸ਼ਕ, ਜੀਵਨ ਨੂੰ ਸੇਧ ਦੇਣ ਵਾਲੀਆਂ ਗੱਲਾਂ, ਉਹ ਸਾਡਾ ਕੀ ਹੋਣਾ ਚਾਹੀਦਾ ਹੈ? ਇਹ ਗੁਰੂ ਦਾ ਗਿਆਨ, ਗੁਰੂ ਦੀ ਸਮਝ, ਗੁਰੂ ਦਾ ਉਪਦੇਸ਼।
ਪਰ ਇਹ ਨਾ ਰਹਿ ਕੇ ਕਹਿੰਦੇ ਪਾਤਸ਼ਾਹ ਮੇਰਾ ਕੁਝ ਹੋਰ ਹੀ ਬਣ ਗਿਆ ਹੈ। ਤਾਂ ਆਪੇ ਸ਼ਬਦ ਆਪੇ ਨਿਸ਼ਾਨ, ਤੇ ਕਹਿੰਦੇ ਆਪੇ ਸੁਰਤਾ ਆਪੇ ਜਾਣ। ਪਾਤਸ਼ਾਹ, ਇਹ ਹੁਣ ਅਗਲੀ ਬਿਰਤੀ ਦੀ ਗੱਲ ਹੈ ਜੀ ਕਿ ਜਦੋਂ ਮਨੁੱਖ ਦੇ ਜੀਵਨ ਦੇ ਅੰਦਰ ਨਾ ਉਹ ਅਕਾਲ ਪੁਰਖ ਪਰਮਾਤਮਾ ਆ ਜਾਂਦਾ ਏ, ਜਦੋਂ ਮਹਿਸੂਸ ਹੋ ਜਾਂਦਾ ਏ, ਤਾਂ ਕਹਿੰਦੇ ਤੂੰ ਆਪ ਹੀ ਆਪੇ ਸੁਰਤਾ, ਤੂੰ ਸੁਣਨ ਵਾਲਾ ਵੀ ਆਪ ਹੀ ਹੈ, ਮੈਂ ਸੁਣ ਹੀ ਨਹੀਂ ਰਿਹਾ। ਜਦੋਂ ਸਾਹਮਣੇ ਬੈਠ ਕੇ ਮਹਿਸੂਸ ਹੋਵੇਗਾ ਨਾ ਜੀ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਕਬੀਰ ਜਦੋਂ ਸਮਝ ਆ ਗਿਆ ਨਾ ਸਾਰਿਆਂ ਤੋਂ ਬੁਰਾ ਮੈਂ ਹੀ ਆ, ਅਹੰਕਾਰ ਅੰਦਰੋਂ ਖਤਮ ਹੋ ਗਿਆ, ਫਿਰ ਅੰਦਰ ਰੱਬ ਹੋਵੇਗਾ, ਰੱਬ ਦਾ ਨਿਵਾਸ ਹੋਵੇਗਾ, ਫਿਰ ਉਹ ਸੁਣਨ ਵਾਲਾ ਵੀ ਆਪ ਹੀ ਹੋਵੇਗਾ ਤੇ ਜਾਣਨ ਵਾਲਾ ਵੀ ਆਪ ਹੀ ਹੋਵੇਗਾ, ਰਸ ਨੂੰ ਮਾਣੇਗਾ, ਫਿਰ ਆਨੰਦ ਆਏਗਾ। ਕਹਿੰਦੇ ਆਪੇ ਕਰ ਕਰ ਵੇਖੈ ਤਾਣ। ਆਪ ਹੀ ਇਹ ਸ੍ਰਿਸ਼ਟੀ ਦਾ ਜਿੰਨਾ ਕੁਝ ਰਚਨਹਾਰ ਨੇ ਰਚਿਆ, ਆਪ ਹੀ ਆਪਣਾ ਤਨ ਆਪਣਾ ਬਲ ਵੇਖਦਾ ਹੈ, ਸੰਭਾਲਦਾ ਹੈ, ਸਭ ਕੁਝ ਆਪ ਕਰਦਾ ਹੈ। ਉਹ ਅਕਾਲ ਪੁਰਖ ਪਰਮਾਤਮਾ ਦੀ ਰਚਨਾ, ਉਹ ਤੋਂ ਕੁਝ ਵੀ ਲੁਕਿਆ ਨਹੀਂ, ਕੁਝ ਵੀ ਛੁਪਿਆ ਨਹੀਂ, ਸਾਰਾ ਕੁਝ ਉਹਦੇ ਧਿਆਨ ਦੇ ਵਿੱਚ ਰਹਿੰਦਾ ਹੈ, ਉਹਦੇ ਕੇਂਦਰਿਤ ਤੇ ਰਹਿੰਦਾ ਹੈ। ਸਾਰਾ ਕੁਝ ਨਾਮ ਦੇ ਵਿੱਚ, ਹੁਕਮ ਦੇ ਵਿੱਚ ਨਿਰੰਤਰ ਚੱਲ ਰਿਹਾ ਹੈ, ਵਹਿ ਰਿਹਾ ਹੈ, ਉਹਦੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਰੂਪੀ ਹੁਕਮ ਦੇ ਆਧਾਰ ਦੇ ਉੱਪਰ। ਪਰ ਜੇ ਸਾਨੂੰ ਸਮਝ ਆ ਜਾਏ ਜੀ, ਤਾਂ ਸਾਧ ਸੰਗਤ ਜੀ ਫਿਰ ਜੀਵਨ ਦੇ ਅੰਦਰ ਇਹ ਮਹਿਸੂਸ ਹੋ ਜਾਂਦਾ ਏ, ਪਾਤਸ਼ਾਹ ਤੂੰ ਸਭ ਕੁਝ ਆਪ ਹੀ ਕਰ ਰਿਹਾ ਹੈ, ਮੈਂ ਕੁਝ ਨਹੀਂ ਕਰ ਰਿਹਾ। ਮੇਰੀ ਇੰਨੀ ਸਮਰੱਥਾ, ਇੰਨੀ ਪਾਵਰ, ਇੰਨੀ ਬੁੱਧੀ ਨਹੀਂ ਕਿ ਮੈਂ ਕੁਝ ਕਰਾਂ ਜਾਂ ਕਰ ਸਕਾਂ, ਇਹ ਸਭ ਕੁਝ ਤੇਰੇ ਹੀ ਹੱਥ ਦੇ ਵਿੱਚ ਹੈ। ਤੂੰ ਦਾਤਾ ਨਾਮ ਪ੍ਰਵਾਨ। ਤੇ ਪਾਤਸ਼ਾਹ ਤੂੰ ਦਾਤਾ ਏ, ਤੂੰ ਦਾਤਾਂ ਦੇਣ ਵਾਲਾ ਏ। ਤੇ ਜਿਸ ਮਨੁੱਖ ਨੇ ਇਹ ਨਾਮ ਸਮਝ ਕੇ, ਪੜ੍ਹ ਕੇ ਆਪਣੇ ਜੀਵਨ ਦੇ ਵਿੱਚ ਕਮਾ ਲਿਆ, ਉਹ ਪ੍ਰਵਾਨ ਹੋ ਜਾਂਦਾ ਜੀ। ਉਹ ਆਪਣਾ ਜੀਵਨ ਸਫਲ ਕਰ ਲੈਂਦਾ ਏ ਜਿਸ ਨੇ ਇਸ ਰੱਬੀ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ, ਜਿਹਨੇ ਪਿਆਰ ਪਾ ਲਿਆ। ਸਾਧ ਸੰਗਤ ਜੀ, ਜਿੰਨਾ ਵੀ ਸਮਾਂ ਬੈਠਦੇ ਹਾਂ, ਆਉਂਦੇ ਹਾਂ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਆਪ ਸਭ ਸਿਆਣੇ ਸੂਝਵਾਨ ਬੈਠੇ ਹੋ।
ਉਹਨਾਂ ਬਚਨਾਂ ਨੂੰ ਕਮਾਈਏ, ਜੀਵਨ ਦਾ ਆਧਾਰ ਬਣਾਈਏ, ਤਾਂ ਇਹ ਸਾਡਾ ਬੈਠਣਾ, ਸਾਡਾ ਆਉਣਾ ਗੁਰੂ ਦੇ ਕੋਲ ਲਾਹੇ ਦਾ ਹੈ, ਸਾਡਾ ਜੀਵਨ ਸਫਲ ਹੋਵੇਗਾ। ਆਪ ਸਭ ਦਾ ਬੜੇ ਹੀ ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਬੈਠ ਕਰਕੇ ਆਪ ਜੀ ਨੇ ਗੁਰਬਾਣੀ ਦੇ ਸ਼ਬਦ ਵਿਚਾਰ ਨੂੰ ਸੁਣਿਆ ਹੈ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ।